ਜਾਇਤੇ ਗਰਾਊਂਡਾਂ ਚੋਂ ਘਾਹ ਵੀ ਕੱਟਿਆ ਗਿਆ ਤੇ ਉੱਥੇ ਅੱਗੇ ਜਿਹੜੀ ਪ੍ਰੈਕਟਿਸ ਕਰਨੀ ਜਿਹੜੀ ਦੁਬਾਰਾ ਜਿਹੜੀ ਸ਼ੁਰੂ ਹੈ ਉਹ ਕੀਤੀ ਹੈ ਸੋ ਇਹ ਬਹੁਤ ਵੱਡੀ ਮੈਂ ਮੰਨਦਾ ਕਿ ਅਚੀਵਮੈਂਟ ਹੈ ਜਿਹੜੀ ਖੇਡ ਕਲਚਰ ਰਿਵਾਈਵ ਕਰਦੇ ਲਈ ਤੇ ਦੂਜਾ ਇਹਨਾਂ ਮਕਸਦ ਸੀਗਾ ਕਿ ਦੁਬਾਰਾ ਜਿਹੜਾ ਸੂਬਾ ਨੈਸ਼ਨਲ ਚ 2001 ਤੱਕ ਪਹਿਲੇ ਨੰਬਰ ਤੇ ਸੀ ਉਹਨੂੰ ਦੁਬਾਰਾ ਖੇਡਾਂ ਦੇ ਵਿੱਚ ਪਹਿਲੇ ਨੰਬਰ ਤੇ ਲੈ ਕੇ ਆਉਣਾ ਕਿਉਂਕਿ ਪੰਜਾਬ ਚ ਟੈਲੈਂਟ ਦੀ ਕੋਈ ਕਮੀ ਨਹੀਂ ਸਿਰਫ ਪਲੈਟਫਾਰਮ ਤੇ ਹੌਸਲਾ ਜਿਹੜੇ ਸਾਡੇ ਖਿਡਾਰੀਆਂ ਨੂੰ ਦੇਣ ਦੀ ਜ਼ਰੂਰਤ ਹੈ ਕਿਉਂਕਿ ਸਾਡੇ ਇੱਥੇ ਇਦਾਂ ਦੇ ਵੀ ਪਿੰਡ ਨੇ ਸੰਸਾਰਪੁਰ ਵਰਗੇ ਜਿਹੜੇ 14-14 올ੰਪੀਅਨ ਇੱਕ ਇੱਕ ਪਿੰਡ ਚੋਂ ਪੈਦਾ ਕਰ ਚੁੱਕੇ ਸਾਡੇ ਇੱਥੇ ਇਦਾਂ ਦੇ ਖਿਡਾਰੀ ਹੈ ਬਲਬੀਰ ਸਿੰਘ ਸੀਨੀਅਰ ਵਰਗੇ ਜਿਨ੍ਹਾਂ ਨੂੰ 112 ਸਾਲ ਦੇ ਇਤਿਹਾਸ ਚ ਇੱਕੋ ਏਸ਼ੀਅਨ ਹੋਵੇ ਜਿਹੜੇ ਮਹਾਨ ਖਿਡਾਰੀਆਂ ਚ ਉਹਨਾਂ ਨੇ 12 ਖਿਡਾਰੀ ਖੇਡੇ ਤੇ ਕੱਲਾ ਸਾਡਾ ਉਹ ਬਲਬੀਰ ਸਿੰਘ ਸੀਨੀਅਰ ਸੋਡੀ ਸਾਹਿਬ ਵਰਗੇ ਜਿਹੜੇ ਸਾਡੀ ਪਾਰਟੀ ਦਾ ਹਿੱਸਾ ਵੀ ਨੇ ਜਿਨ੍ਹਾਂ ਨੇ ਉਹਨਾਂ ਦੇ 올림픽 ਚ 골 ਅਜੇ ਤੱਕ ਕੋਈ ਰਿਕਾਰਡ ਨਹੀਂ ਜਿਹੜਾ ਉਹ ਤੋੜ ਸਕਿਆ ਤੋਂ ਪੰਜਾਬ ਚ ਟੈਲੈਂਟ ਬਹੁਤ ਦਾ ਸਿਰਫ ਉਹਨੂੰ ਪਲੈਟਫਾਰਮ ਤੇ ਹੌਸਲਾ ਉਹਦੇ ਲਈ ਅਸੀਂ 1000 ਜਿਹੜੀਆਂ ਨਰਸਰੀਜ਼ ਖੋਲਣ ਦਾ ਜਿਹੜਾ ਫੈਸਲਾ ਕੀਤਾ ਸੀ ਨਵੀਂ ਖੇਡ ਪਾਲਿਸੀ ਜਿਹੜੀ ਆ ਬਣਾਈ ਗਈ ਤੋਂ ਤੁਸੀਂ ਸਾਰੇ ਜਾਣਦੇ ਹੋ ਖੇਡ ਪਾਲਿਸੀ ਮੇਰੇ ਯਾਦ ਆ ਮੈਂ ਸਾਰਿਆਂ ਨੂੰ ਇੰਟਰੋਡਿਊਸ ਕੀਤੀ ਸੀ ਪੜ੍ਹ ਕੇ ਸੁਣਾਈ ਸੀ ਤਾਂ ਉਦੋਂ ਸਾਰਿਆਂ ਨੇ ਇਹ ਗੱਲ ਕਹੀ ਸੀ ਕਿ ਜੇ ਜੀ ਇੰਪਲੀਮੈਂਟ ਹੋ ਜੇ ਇਹ ਬਣਾ ਖਿਡਾਰੀਆਂ ਨੇ ਵੀ ਜਿਨ੍ਹਾਂ ਨਾਲ ਸਲਾਹ مشورہ ਕਰਕੇ ਬਣਾਈ ਗਈ ਜੀ ਪੰਜਾਬ ਨੂੰ ਨੰਬਰ 1 ਤੇ ਉਹਨਾਂ ਕੋਈ ਨਹੀਂ ਰੁਕ ਸਕਦਾ ਤੇ ਇੰਪਲੀਮੈਂਟੇਸ਼ਨ ਉਹਦੀ ਇਹੀ ਸੀ ਕਿ ਖਿਡਾਰੀਆਂ ਨੂੰ ਮਾਨ ਸਨਮਾਨ ਤੇ ਜਿਹੜੀਆਂ ਨਰਸਰੀਜ਼ ਸਭ ਤੋਂ ਵੱਡੀ ਉਹਦੇ ਚੇਸ ਸੀ ਤੇ ਉਦੋਂ ਬੜਿਆਂ ਨੂੰ ਲੱਗਦਾ ਸੀ ਵੀ ਯਾਰ ਜਿਹੜੇ ਡਿਪਾਰਟਮੈਂਟ ਚ 300 ਕੋਚ ਨੇ ਸਿਰਫ ਹਜੇ ਤੱਕ ਉਹ ਡਿਪਾਰਟਮੈਂਟ 9000 ਕੋਚ ਕਿੱਥੋਂ ਰੱਖ ਲੂਗਾ ਉਹ ਡਿਪਾਰਟਮੈਂਟ ਕਿੱਥੋਂ ਸਪੋਰਟਸ ਕੈਟਰ ਜਿਹੜਾ ਅਲੱਗ ਤਿਆਰ ਜਿਹੜਾ ਉਹ ਕਰ ਦੂਗਾ ਪਰ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਅੱਤੀ ਪਹਿਲੇ ਫੇਸ ਚ 260 ਨਰਸਰੀਜ਼ ਦੇ ਲਈ ਕੋਚਸ ਲਈ ਸਾਰੀ ਉਹਨਾਂ ਨੂੰ ਸ਼ਾਰਟਲਿਸਟ ਕਰਕੇ ਇੰਟਰਵਿਊ ਵਗੈਰਾ ਹੋ ਚੁੱਕੀਆਂ ਨੇ ਸਿਰਫ ਜਿਹੜੀ ਲਿਸਟ ਆਣੀ ਜਿਹੜੀ ਉਹ ਬਾਕੀ ਐ ਉਹ ਕਿਸੇ ਵੀ ਟਾਈਮ ਸਾਡੇ ਕਿਉਂਕਿ ਮੇਰਾ ਪੁਰਾਣਾ ਡਿਪਾਰਟਮੈਂਟ ਐ ਡਿਪਾਰਟਮੈਂਟ ਵੱਲੋਂ ਲਿਸਟ ਤਿਆਰ ਐ ਕਿਸੇ ਵੀ ਸਮੇਂ ਇਸ ਮਹੀਨੇ ਚ ਅਸੀਂ ਕੋਸ਼ਿਸ਼ ਕਰਦੇ ਆਂ ਵੀ ਸੀਐਮ ਸਾਹਿਬ 260 ਕੋਚਸ ਨੂੰ ਜੁਆਇਨਿੰਗ ਲੈਟਰ ਜਿਹੜਾ ਉਹ ਦੇ ਦੇਣ ਤਾਂ ਕਿ ਉਹ ਆਪਣੇ ਆਪਣੇ ਜਿੱਥੇ-ਜਿੱਥੇ ਜਿਹੜੀ ਨਰਸਰੀ 'ਚ ਉਹਨਾਂ ਦੀ ਡਿਊਟੀ ਲੱਗੀ ਐ ਉੱਥੇ ਜਾ ਕੇ ਉਹ ਜੁਆਇਨ ਕਰ ਸਕਣ ਤੇ ਨਰਸਰੀਜ਼ ਵੀ ਅਸੀਂ ਇੱਥੋਂ ਹੀ ਜਿਹੜਾ ਕਨਸੈਪਟ ਨਿਕਲਿਆ ਸੀ ਕਿ ਜਿਹੜੇ ਏਰੀਏ ਚ ਆ ਖੇਡਾਂ ਮਤਨ ਪੰਜਾਬ ਦੀਆਂ ਚ ਹੁਣ ਸਾਨੂੰ ਉਦਾਹਰਨ ਤੌਰ ਤੇ ਜੇ ਮੈਂ ਤੁਹਾਨੂੰ ਕਿਸੇ ਨੂੰ ਪੁੱਛਣਾ ਉਹ ਵੀ ਰੋਲਰ ਸਕੇਟਿੰਗ ਸੇ ਸਭ ਤੋਂ ਜ਼ਿਆਦਾ ਪਾਰਟਿਸਿਪੇਸ਼ਨ ਕਿੱਥੋਂ ਹੋਊਗੀ ਤਾਂ ਅਸੀਂ ਕਹਾਂਗੇ ਵੀ ਭਾਈ ਜਿਹੜੇ ਵੱਡੇ ਜ਼ਿਲ੍ਹੇ ਆ ਵੀ ਹੋ ਸਕਦਾ ਲੁਧਿਆਣਾ ਹੀ ਹੋਵੇ ਮੁਹਾਰੀ ਹੋਵੇ ਪਟਿਆਲੇ ਹੋਵੇ ਪਰ ਰੋਲਰ ਸਕੇਟਿੰਗ ਚ ਮੇਰੇ ਯਾਦ ਆ ਹਜੇ ਵੀ 2022 ਚ ਸਭ ਤੋਂ ਜ਼ਿਆਦਾ ਪਾਰਟਿਸਪੇਸ਼ਨ ਫਤਿਹਗੜ੍ਹ ਸਾਹਿਬ ਤੋਂ ਆਈ ਸੰਗਰੂਰ ਤੋਂ ਆਈ ਉੱਥੇ ਹੀ ਹੁਣ ਅਸੀਂ ਜਿਹੜੀ ਜਿਹੜੀ ਗੇਮ ਪੌਪੂਲਰ ਹੈ ਉੱਥੇ ਦੇ ਰਹੇ ਹਾਂ ਹੁਣ ਜਿਵੇਂ ਆਧਾਰਨ ਤੌਰ ਤੇ ਏਸ਼ੀਅਨ ਗੇਮ ਦਾ ਰਿਜ਼ਲਟ ਦੇ ਇੱਕ ਨਵੇਂ 올림픽 ਦਾ ਤਾਂ ਸਾਡੇ ਜਿਹੜੇ ਹਾਕੀ ਦੇ ਖਿਡਾਰੀ ਉਹ ਮਾਝੇ ਚੋਂ ਆ ਰਹੇ ਆ ਦੁਆਬੇ ਚੋਂ ਆ ਰਹੇ ਆ ਜਿਹੜੇ ਸ਼ੂਟਰ ਨੇ ਉਹ ਮਾਲਵੇ ਚੋਂ ਆ ਰਹੇ ਆ ਸੋ ਇਸੇ ਕਰਕੇ ਜਿੱਥੇ ਜਿਹੜੀਆਂ ਪੌਪੂਲਰ ਹੈ ਜੇ ਦਿੜਵੇ ਨੈਸ਼ਨਲ ਸਟਾਈਲ ਕਬੱਡੀ ਹੈ ਤਾਂ ਅਸੀਂ ਤੁਸੀਂ ਕਬੱਡੀ ਦੇ ਨਾਲ ਸਿਰ ਹੀ ਦੇ ਰਹੇ ਹਾਂ ਇੱਕ ਪੱਕਾ ਕੋਚ ਦੇ ਰਹੇ ਹਾਂ ਤੇ ਡੇਲੀ 60 ਬੱਚਿਆਂ ਨੂੰ ਜਿਹੜੀ ਡਾਈਟ ਹੈ ਉਹ ਮਿਲੂਗੀ ਜਿੱਥੇ ਬੌਕਸਿੰਗ ਚੱਲਦੀ ਹੈ ਉੱਥੇ ਅਸੀਂ ਬਾਕਸਿੰਗ ਦੇਵਾਂਗੇ ਸਾਡੇ ਬੜਬਰ ਬਾਲੀਬਾਲ ਚੱਲਦੀ ਹੈ ਤੁਸੀਂ ਦੇਖੋ ਵੀ ਨੈਸ਼ਨਲ ਜਿਹੜੀ ਸਕੂਲ ਦੀ ਟੀਮ ਬਣੀ ਪੰਜਾਬ ਦੀ ਉਹਦੇ ਚ ਜ਼ਿਆਦਾ ਕੁੜੀਆਂ ਮੈਜੋਰਟੀ ਇੱਕੋ ਪਿੰਡ ਦੀਆਂ ਬੜਬਰ ਦੀਆਂ ਤੇ ਫਿਰ ਭਾਈ ਉੱਥੇ ਬੜਬਰ ਜਿਹੜੀ ਬਾਲੀਬਾਲ ਦੀ ਨਸਲੀ ਦੇਣੀ ਬਣਦੀ ਸੀ ਜਿੱਥੇ ਜਿਹੜੀ ਗੇਮ ਦਾ ਸਕੋਪ ਹੈ ਸੋ ਇਸੇ ਨੂੰ بڑے ਪਲਾਨ ਤਰੀਕੇ ਨਾਲ ਕੀਤਾ ਗਿਆ ਹੈ ਕਿ ਜਿਹੜੇ ਬੱਚੇ ਜਿੱਥੇ ਸਕੋਪ ਹੈ ਉਹਨਾਂ ਨੂੰ 5-5 7-7 ਸਾਲ ਤੋ ਨਰਸਰੀ ਚ ਲਿਆਂਦਾ ਜਾਵੇ ਟ੍ਰੇਨ ਕੀਤਾ ਜਾਵੇ ਫਿਰ ਉਹਨਾਂ ਨੂੰ ਜਿਹੜੇ ਸਾਡੇ ਸੈਂਟਰ ਆਫ ਐਕਸਲੈਂਸ ਹੈ ਉੱਥੇ ਜਿਹੜਾ ਲਿਆਂਦਾ ਜਾਵੇ ਤੇ ਉਸ ਤੋਂ ਵੀ ਜਿਹੜੀ ਵੱਡੀ ਗੱਲ ਵੀ ਚਲੋ ਇਹ ਬੱਚੇ ਜਦੋਂ ਆ ਜਾਣਗੇ ਨੈਸ਼ਨਲ ਤੇ ਜਾਣਗੇ ਇੰਟਰਨੈਸ਼ਨਲ ਲੈਵਲ ਤੇ ਜਾਣਗੇ ਉਸ ਤੋਂ ਬਾਅਦ ਇਹਨਾਂ ਨੂੰ ਨੌਕਰੀਆਂ ਦੇਣਾ ਇਹਨਾਂ ਦਾ ਮਾਨ ਸਨਮਾਨ ਕਰਨਾ ਮਾਨ ਸਨਮਾਨ ਅਸੀਂ ਬਿਨਾ ਸਪੋਰਟਸ ਪਾਲਿਸੀ ਤੋਂ ਪਹਿਲਾਂ ਦੀ ਪਿਛਲੇ 2 ਸਾਲ ਸਾਡੇ ਮੁੱਖ ਮੰਤਰੀ ਸਾਹਿਬ ਨੇ ਕਿਉਂਕਿ 88 ਕਰੋੜ ਦੇ ਅਸੀਂ ਕੈਸ਼ ਪ੍ਰਾਈਜ਼ ਹੈ ਜਿਹੜੇ ਪਿਛਲੇ 2 ਸਾਲ ਚ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਚੁੱਕੀ ਨੇ ਤੁਸੀਂ ਸਾਰੇ মিডিਆ ਕਵਰ ਕਰਦੇ ਰਹੇ ਹੋ ਇਲੈਕਸ਼ਨ ਇਅਰ ਚ ਤਾਂ ਡੀਐਸਪੀ ਵੀ ਲਾਉਂਦੇ ਸੀ ਕੈਸ਼ ਪ੍ਰਾਈਜ਼ ਵੀ ਵਧਾ ਕੇ ਦੇ ਦਿੰਦੇ ਸੀ ਇਹ ਇਲੈਕਸ਼ਨ ਇਅਰ ਨਹੀਂ ਹੈਗਾ ਨਾ ਨੌਕਰੀ ਨਾ ਕੈਸ਼ ਪ੍ਰਾਈਜ਼ ਅਸੀਂ 88 ਕਰੋੜ ਦੇ ਪਹਿਲੇ 2 ਸਾਲਾਂ ਚ ਤੇ ਮਹੀਨਾ ਨਹੀਂ ਪੈਣ ਦਿੰਦੇ ਜਦੋਂ ਟੂਰਨਾਮੈਂਟ ਖਤਮ ਹੁੰਦਾ ਨਾਲ ਦੀ ਨਾਲ ਪ੍ਰਾਈਜ਼ ਜਿਹੜਾ ਉਹ ਦੇ ਦਿੰਦੇ ਆ ਪਰ ਫਿਰ ਵੀ ਇਹ ਦਿੱਕਤ ਆ ਰਹੀ ਸੀ ਕਿ ਜੀ ਨੌਕਰੀਆਂ ਜਿਹੜੀਆਂ ਖਿਡਾਰੀਆਂ ਨੂੰ ਨਹੀਂ ਮਿਲ ਰਹੀਆਂ ਠੀਕ ਹੈ ਕਈ ਵਾਰੀ ਬਿਨਾ ਪਾਲਿਸੀ ਤੋਂ ਵੀ ਇੱਥੇ ਨੌਕਰੀਆਂ ਦਿੱਤੀਆਂ ਜਾਂਦੀਆਂ ਪਰ ਇੱਕ ਪੱਕੀ ਪਾਲਿਸੀ ਦੀ ਬੜੀ ਜ਼ਰੂਰਤ ਸੀ ਕਿਉਂਕਿ ਜੇ ਤਾਂ ਉਹੀ ਗੱਲ ਦੁਬਾਰਾ ਗਈ ਵੀ ਪੇਕਾਂ ਚੂਤ ਕੀਤਾ ਜਾਂਦਾ ਸੀ ਇਲੈਕਸ਼ਨ ਇਅਰ ਚ ਨੌਕਰੀਆਂ ਵੀ ਪੈਸੇ ਵੀ ਨਹੀਂ ਕੋਈ ਨੌਕਰੀ ਨਹੀਂ ਉਹਦੇ ਲਈ ਸਾਨੂੰ ਸਮਾਤਾ ਲੱਗਿਆ ਕਿਉਂਕਿ ਖੇਡ ਪਾਲਿਸੀ ਇਸ ਦੀ ਸ਼ੁਰੂ ਕੀਤੀ ਉਹਦੀ ਹੁਣ ਜਿਹੜੇ ਨਵੇਂ ਅਸੀਂ ਰੂਲਸ ਫਰੇਮ ਕੀਤੇ ਉਹ ਨੋਟੀਫਾਈ ਵੀ ਹੋ ਚੁੱਕੇ ਆ ਕਿ 500 ਪੋਸਟਾਂ ਵਿਥਿਨ ਸਪੋਰਟਸ ਡਿਪਾਰਟਮੈਂਟ ਜਿਹੜੀਆਂ ਕ੍ਰੀਏਟ ਕੀਤੀਆਂ ਗਈਆਂ ਕਈ ਖਿਡਾਰੀਆਂ ਦਾ ਤੁਸੀਂ ਸੁਣਿਆ ਵੀ ਹੋਣਾ ਜਿਹੜੇ ਕਹਿੰਦੇ ਜੇ ਅਸੀਂ ਉਦੋਂ ਮੈਡਲ ਲੈ ਕੇ ਸਾਨੂੰ ਨੌਕਰੀ ਨਹੀਂ ਮਿਲੀ ਇੱਕ ਇੱਕ 2016 ਤੋਂ ਬਾਅਦ ਜਿੰਨੇ ਵੀ ਨੈਸ਼ਨਲ ਗੇਮ ਦੇ ਮੈਡਲਿਸਟ ਹੈ ਏਸ਼ੀਅਨ ਗੇਮ ਦੇ ਮੈਡਲਿਸਟ ਹੈ ਕੌਨ ਵੈਸਟ ਗੇਮ ਦੇ ਮੈਡਲਿਸਟ ਹੈ ਤੇ 올림픽 ਦੇ ਚਾਹੇ ਕਿल्ले ਪਾਰਟਿਸਪੈਂਟਸ ਵੀ ਹੈ ਸਾਰਿਆਂ ਨੂੰ ਜਿਹੜੀ ਨੌਕਰੀ ਹੈ ਉਹ ਇਸ ਪਾਲਿਸੀ ਦੇ ਹਿਸਾਬ ਨਾਲ ਜਿਹੜੀ ਹੈ ਉਹ ਮਿਲੂਗੀ ਅਸੀਂ ਥੋੜੇ ਦਿਨਾਂ ਦੇ ਵਿੱਚ ਜਿਹੜੀ ਐਡ ਆ ਜਿਹੜੀ ਨਿਊਜ਼ਪੇਪਰ 'ਚ ਜਿਹੜੀ ਐ ਉਹ ਦੇ ਦੇਵਾਂਗੇ ਤੇ ਜਿੰਨੇ ਮੈਂ ਉਦਾਹਰਨ ਤੌਰ ਤੇ ਵੀ ਕਰਮਾ ਉਹ ਹਰਜਿੰਦਰ ਐ ਕੁੜੀ ਅਰਜਨ ਬਬੂਤਾ ਪਾਰਟਿਸਿਪੇਟ ਕਰਕੇ 올림픽 ਦੇ ਵਿੱਚ ਜਿੰਨੇ ਵੀ ਖਿਡਾਰੀ ਨੇ ਸਾਰਿਆਂ ਨੂੰ 100% ਨੌਕਰੀ ਜਿਹੜੀ ਗਰੰਟੀ ਐ ਇਸ ਪਾਲਿਸੀ ਦੇ ਵਿੱਚ ਜਿਹੜੀ ਆ ਕੀਤੀ ਗਈ ਐ ਜਦੋਂ ਐਡ ਆ ਗਈ ਸਾਰੇ ਖਿਡਾਰੀ ਜਿਹੜੇ ਪਾਰਟਿਸਿਪੇਟ ਕਰ ਸਕਦੇ ਤੂੰ ਦੇਖੋ ਵੀ 2016 ਅਕਾਲੀ ਦਲ ਦੀ ਸਰਕਾਰ ਵੇਲੇ ਦੇ ਜਿਨ੍ਹਾਂ ਨੂੰ ਨੌਕਰੀ ਨਹੀਂ ਮਿਲੀ ਉਹਨਾਂ ਖਿਡਾਰੀਆਂ ਨੂੰ ਵੀ 5 ਸਾਲ ਕਾਂਗਰਸ ਸਰਕਾਰ ਦੇ ਵੀ ਲੰਘੇ ਸਾਰਿਆਂ ਨੂੰ ਜਿਹੜੀ ਨੌਕਰੀ ਦੇਣ ਦਾ ਕੰਮ ਹੈ ਜਿਹੜੀ ਭਗਵੰਤ ਮਾਨ ਜੀ ਦੀ ਸਰਕਾਰ ਹੈ ਜਿਹੜੀ ਕਰੂਗੀ ਤੇ ਆਉਣ ਵਾਲੇ ਸਮੇਂ 'ਚ ਵੀ ਇਹ ਪਾਲਿਸੀ ਦੇ ਰਾਹੀਂ ਕੱਲ ਨੂੰ ਕੋਈ ਕਿਸੇ ਮੰਤਰੀ ਕੋਲੇ ਕਿਸੇ ਲੀਡਰ ਕੋਲੇ ਜਾਵੇ ਨਾ ਜਾਵੇ ਉਹਨੂੰ ਆਪਣੀ ਪੌੜੀ ਦੇ ਹਿਸਾਬ ਨਾਲ ਅੱਜ ਹੀ ਜਿਹੜੇ ਖਿਡਾਰੀ ਤਿਆਰੀ ਕਰ ਰਹੇ ਆ ਉਹਨਾਂ ਨੂੰ ਪਤਾ ਹੈ ਵੀ ਜੇ ਮੈਂ ਫਲਾਣੇ ਟੂਰਨਾਮੈਂਟ 'ਚ ਮੈਡਲ ਲੈ ਕੇ ਆਉਂ ਤਾਂ ਮੈਨੂੰ ਆਹ ਨੌਕਰੀ ਜਿਹੜੀ ਹੈ ਉਹ ਮਿਲੂਗੀ ਸੋ ਮੈਂ ਮੰਨਦਾ ਕਿ ਆਪਣੇ ਆਪ 'ਚ ਇੱਕ ਬਹੁਤ ਵੱਡੀ ਅਚੀਵਮੈਂਟ ਭਗਵੰਤ ਮਾਨ ਜੀ ਦੀ ਸਰਕਾਰ ਨੇ ਕਹਿ ਲੋ ਇਹ ਹਾਸਲ ਕੀਤੀ ਹੈ ਕਿ ਇੱਕ ਬਹੁਤ ਵੱਡਾ ਫੈਸਲਾ ਜਿਹੜਾ ਇੱਕ ਲਿਆ ਤੇ ਉਸ ਤੋਂ ਵੀ ਇੱਕ ਮਿੰਟ ਏਸ਼ੀਅਨ ਗੇਮਜ਼ ਤੇ ਉਸ ਤੋਂ ਇਲਾਵਾ ਇੱਕ ਹੋਰ ਜਿਹਨੂੰ ਕਰਨ ਵਾਲਾ ਪੰਜਾਬ ਪਹਿਲਾ ਸੂਬਾ ਬਣਿਆ ਵਸਤਾ ਬੜੀਆਂ ਚੀਜ਼ਾਂ 'ਚ ਅਸੀਂ ਕਹਿ ਲੋ ਵੀ ਤਿਆਰੀ ਲਈ ਵੀ ਖਿਡਾਰੀਆਂ ਨੂੰ ਪਹਿਲੀ ਵਾਰ ਆ ਕਿ ਪੰਜਾਬ ਨੇ ਪੈਸੇ ਦੇਣੇ ਸ਼ੁਰੂ ਕੀਤੇ ਸੀ 올림픽ਰ ਨੂੰ 15-15 ਲੱਖ ਦਿੱਤਾ ਏਸ਼ੀਅਨ ਗੇਮਜ਼ਾਂ ਨੂੰ 10-10 ਲੱਖ ਦਿੱਤਾ ਸੀ ਹੁਣ ਵੀ ਜਿਹੜੇ ਪੈਰਾ ਲੀ ਖਿਡਾਰੀ ਗਏ ਆ ਅ ਉਥੇ ਪੈਰਿਸ ਪੈਰਿਸ ਉਹਨਾਂ ਨੂੰ ਵੀ ਅਸੀਂ 15-15 ਲੱਖ ਰੁਪਿਆ ਦੇ ਕੇ ਭੇਜਿਆ ਸਾਡੀ ਪਲਕ ਗਈ ਹੈ ਮੁਹੰਮਦ ਯਾਸਿਰ ਗਿਆ ਮੁੰਡਾ ਅ ਉਹਨਾਂ ਸਾਰਿਆਂ ਨੂੰ 15-15 ਲੱਖ ਦਿੱਤਾ ਤੇ ਪੈਰਾ ਖੇਡਾਂ ਨੇ ਜਿਹੜੀਆਂ ਸੀ ਅ ਪੈਰਾ ਐਥਲੈਟਿਕਸ ਪੈਰਾ ਪਾਵਰ ਲੀਕਿੰਗ ਤੇ ਪੈਰਾ ਬੈਡਮਿੰਟਨ ਇਹਨਾਂ ਨੂੰ ਅਸੀਂ ਖੇਡਾਂ ਮਦਦ ਪੰਜਾਬ ਦੀ ਅੱਜ ਵੀ ਐਤਕੀ ਜਿਹੜਾ ਅਸੀਂ ਐਡ ਆ ਉਹ ਕੀਤਾ ਹੈ ਪਰ ਜਿਹੜੀ ਚੀਜ਼ ਮੈਂ ਦੱਸਿਆ ਕਿ ਜਿਵੇਂ ਹੋਰ ਅਸੀਂ ਬੜੀਆਂ ਚੀਜ਼ਾਂ ਪਹਿਲੀ ਵਾਰ ਕੀਤੀਆਂ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੰਜਾਬ ਦੇ ਵਿੱਚ ਉਹਦੇ ਚ ਇੱਕ ਬਹੁਤ ਵੱਡੀ ਚੇਂਜ ਕਿਉਂਕਿ ਤੁਸੀਂ ਖਿਡਾਰੀ ਤੁਹਾਨੂੰ ਮਿਲਦੇ ਹੋਣਗੇ ਇੱਕ ਬੜੀ ਕਹ ਲੋ ਵੀ ਇਹ ਦਿੱਕਤ ਸੀ ਕਿ ਜੇ ਕਿਸੇ ਖਿਡਾਰੀ ਦੀ ਇੰਜਰੀ ਹੋ ਜਾਂਦੀ ਸੀ ਤਾਂ ਉਹਦੀ ਕੋਈ ਪ੍ਰੋਪਰ ਟ੍ਰੀਟਮੈਂਟ ਨਹੀਂ ਸੀ ਹੋ ਪਾਉਂਦਾ ਇਲਾਜ ਨਹੀਂ ਸੀ ਉਹ ਪਾਉਂਦਾ ਜਾਂ ਉਹਨੂੰ ਕੋਈ ਫੈਸਿਲਿਟੀ ਮਿਲਦੀ ਨਹੀਂ ਸੀ ਜਿਹਦੇ ਕਰਕੇ ਸਾਰਾ ਉਹਦਾ ਜੀਵਨ ਦਾ ਸਾਰਾ ਉਹਦਾ ਕੈਰੀਅਰ ਜਿਹੜਾ ਬਰਬਾਦ ਆ ਉਹ ਹੋ ਜਾਂਦਾ ਸੀ ਤੁਸੀਂ ਦੇਖੋ ਵੀ ਜਿੰਨੇ ਪਹਿਲਾਂ ਕੋਚ ਸੀ ਉਹਦੋਂ ਅੱਧੀ ਗਿਣਤੀ ਤਾਂ 123 ਪੋਸਟਾਂ ਸਪੋਰਟਸ ਮੈਡੀਸਿਨ ਦੀਆਂ ਜਿਹੜੀਆਂ ਕ੍ਰੀਏਟ ਨੇ ਜਿਹੜੀਆਂ ਉਹ ਕੀਤੀਆਂ ਗਈਆਂ ਨੇ ਜਿਹਦੇ ਵਿੱਚ ਕਹਿ ਲਓ ਵੀ ਹਰ ਡਿਸਟ੍ਰਿਕਟ ਲੈਵਲ ਤੇ ਵੀ ਜਿਹੜੇ ਜਿਨ੍ਹਾਂ ਨੇ ਕੋਈ ਐਮਬੀ ਮੈਡੀਸਿਨ ਕੀਤੀ ਗਈ ਆ ਡਾਕਟਰ ਨੇ ਜਿਹੜੇ ਜਾਂ ਡਿਪਲੋਮਾ ਸਪੋਰਟਸ ਮੈਡੀਸਿਨ ਦਾ ਜਿਨ੍ਹਾਂ ਨੇ ਕੀਤਾਗਾ ਉਹਨਾਂ ਸਾਰਿਆਂ ਨੂੰ ਜਿਹੜਾ ਹਾਇਰ ਹੈ ਜਿਹੜਾ ਉਹ ਕੀਤਾ ਜਾਊਗਾ ਰਿਕਰੂਟ ਕੀਤਾ ਜਾਊਗਾ ਤੇ ਜੇ ਕਿਸੇ ਵੀ ਖਿਡਾਰੀ ਦੀ ਇੰਜਰੀ ਹੁੰਦੀ ਹੈ ਤਾਂ ਇਸ ਕਰਕੇ ਉਹਦਾ ਕੈਰੀਅਰ ਨਾ ਬਰਬਾਦ ਹੋਵੇ ਇਹਦੇ ਵੱਲ ਜਿਹੜਾ ਧਿਆਨ ਉਹ ਦਿੱਤਾ ਗਿਆ ਤੇ ਇਹ ਕਰਨ ਵਾਲਾ ਪੰਜਾਬ ਆਪ ਦੇ ਆਪ ਚ ਪਹਿਲਾ ਸੂਬਾ ਜਿਹੜਾ ਉਹ ਬਣਿਆ ਤੇ ਜਿਹਦੇ ਨਾਲ ਮੈਨੂੰ ਲੱਗਦਾ ਕਿ ਸਾਡੇ ਜਿਹੜੇ ਖਿਡਾਰੀ ਨੇ ਉਹਨਾਂ ਨੂੰ ਬਹੁਤ ਵੱਡਾ ਫਾਇਦਾ ਆਉਣ ਵਾਲੇ ਸਮੇਂ 'ਚ ਜਿਹੜਾ ਉਹ ਮਿਲੂਗਾ ਸੋ ਇਹਨਾਂ ਸਾਰਿਆਂ ਦੇ ਨਾਲ ਕਿਉਂਕਿ ਮੈਂ ਗੱਲਾਂ ਤਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਬਾਕੀ ਕਿਉਂਕਿ ਜਦੋਂ ਅਸੀਂ ਸਪੋਰਟਸ ਪਾਲਿਸੀ ਜਿਹੜੀ ਇੰਟਰੋਡਿਊਸ ਕੀਤੀ ਸੀ ਤਾਂ ਬੜਿਆਂ ਨੂੰ ਹੀ ਲੱਗਦਾ ਸੀ ਵੀ ਜੀ ਇਹ 6 ਮਹੀਨੇ ਲਾ ਕੇ ਤਿਆਰਤਾ ਕਰ ਲਈ ਦੀ ਇੰਪਲੀਮੈਂਟੇਸ਼ਨ ਨਹੀਂ ਹੋਣੀ ਤੇ ਕਹਿੰਦੇ ਸੀ ਉਦੋਂ ਖਿਡਾਰੀ بڑے ਜਿਹੜੇ ਪੁਰਾਣੇ ਐਮਿਨੈਂਟ ਸਪੋਰਟਸ ਪਰਸਨ ਵੀ ਜੇ ਇਹ ਦੀ ਤੁਸੀਂ ਇੰਪਲੀਮੈਂਟੇਸ਼ਨ ਕਰਵਾਤੀ ਤਾਂ ਪੰਜਾਬ ਨੂੰ ਕੋਈ ਨੰਬਰ 1 ਆਉਣੋਂ ਰੋਕ ਨਹੀਂ ਸਕਦਾ ਕਿਉਂਕਿ ਸਪੋਰਟਸ ਇਹ ਡਿਪਾਰਟਮੈਂਟ ਇਦਾਂ ਦਾ ਹੈ ਕਿ ਕਹ ਲੋ ਵੀ ਇਹਦਾ